ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਸੀਗੀਆਂ, ਤਾਂ ਕਰਕੇ ਫਿਰ ਸਾਜਰੇ ਹੁਣ ਆਪਾਂ ਘਰ ਦੇ ਕੰਮ ਸਟਾਰਟ ਕਰ ਲੈਂਦੇ ਹੁੰਦੇ ਹਾਂ ਅਤੇ ਰੋਟੀ ਪਾਣੀ ਦਾ ਬਾਅਦ 'ਚ ਕਰਦੇ ਹੁੰਦੇ ਹਾਂ। ਅਤੇ ਇੱਥੇ ਮੈਂ ਸਾਜਰੇ ਲੱਗੀ ਹੋਈ ਸੀਗੀ ਪੋਚੇ ਲਾਉਣ। ਪੋਚੇ ਆਪਾਂ ਨੇ ਲਾਤੇ ਸੀਗੇ ਅਤੇ ਹਾਲੇ ਪੋਚੇ ਲਾ ਕੇ ਹੀ ਹਟੀ ਸੀਗੀ, ਫਿਰ ਸਾਹਿਬਪ੍ਰੀਤ ਲੈ ਕੇ ਆ ਗਿਆ ਸੀਗਾ ਮੇਰੇ ਲਈ ਚੱਪਲਾਂ, ਕਿਉਂਕਿ ਜੀ ਮੇਰੇ ਚੱਪਲਾਂ ਟੁੱਟ ਗਈਆਂ ਸੀਗੀਆਂ, ਉਹ ਮੰਗਾਈਆਂ ਸੀਗੀਆਂ। ਅਤੇ ਉਸ ਤੋਂ ਬਾਅਦ ਫਿਰ ਜਦੇ ਮੇਰੇ ਭਰਾ ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਵੀ ਉੱਥੇ ਮੇਰੀ ਭੈਣ ਕੋਲ ਨੂੰ ਜਾਣਾ ਜਿਹੜੀ ਉੱਧਰ ਚੰਡੀਗੜ੍ਹ ਵਿਆਹੀ ਹੋਈ ਆ, ਵੀ ਫਟਾਫਟ ਤਿਆਰ ਹੋ ਕੇ ਆ ਜਾਓ। ਅਤੇ ਸਾਡੀ ਕੋਈ ਸਲਾਹ ਨਹੀਂ ਸੀਗੀ ਜਾਣ ਦੀ। ਜੇ ਤਾਂ ਸਾਡੀ ਸਲਾਹ ਹੁੰਦੀ ਫਿਰ ਅਸੀਂ ਸਾਜਰੇ ਕੰਮ ਨਿਬੇੜ ਲੈਂਦੇ ਹੁੰਦੇ ਹਾਂ, ਪਰ ਉਹਨਾਂ ਨੇ ਟਾਈਮ 'ਤੇ ਫੋਨ ਕਰਿਆ ਸੀਗਾ, ਫਿਰ ਫਟਾਫਟ ਸਾਰੇ ਕੰਮ ਨਿਬੇੜੇ। ਕੰਮ ਨਿਬੇੜ ਕੇ ਸਾਢੇ ਦਸ ਵਜੇ ਨੂੰ ਅਸੀਂ ਬਹਿ ਗਏ ਸੀਗੇ ਜੀ ਬੱਸ ਦੇ ਵਿੱਚ, ਤਿਆਰ ਹੋ ਕੇ ਇੱਥੇ ਚੱਲੇ ਸੀਗੇ। ਹੁਣ ਬੱਸ 'ਚ ਜਾਵਾਂਗੇ ਆਪਾਂ ਤਾਂ।
ਇਹ ਸਰਕਾਰੀ ਸਕੂਲ ਮਾਛੀਵਾੜਾ ਸਾਹਿਬ, ਬਹੁਤ ਬੜਾ ਸਕੂਲ ਹੈ। ਇੱਥੇ ਪੇਪਰ ਹੁੰਦੇ ਹੁੰਦੇ ਆ ਬੱਚਿਆਂ ਦੇ ਆਪਣੇ ਬੋਰਡ ਦੇ। ਸਹਿਬਪ੍ਰੀਤ ਵੀ ਇੱਥੇ ਦੇ ਕੇ ਗਿਆ ਸੀ, ਹੁਣ ਦਸਵੀਂ ਦੇ ਵੀ ਇੱਥੇ ਹੀ ਹੋਣਗੇ। ਬਹੁਤ ਬੜਾ ਸਕੂਲ ਹੈ। ਹੈ ਹਾਂ, ਬਾਈਪਾਸ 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 ਕਹਿੰਦੇ।
ਆਪਾਂ ਨੂੰ ਦਸ ਮਿੰਟ ਲੱਗਣੇ ਆ ਉਹਨੂੰ।
ਲਓ ਜੀ, ਆਪਾਂ ਗੜੀ ਪਹੁੰਚ ਗਏ। ਦੇਖੋ ਗੜੀ ਵਾਲੀ ਨਹਿਰ, ਪਾਣੀ ਕਿੰਨਾ ਗੰਦਲਾ ਪਾਣੀ ਆ ਹਨਾ।
ਹਾਂ, ਦਸ ਕੁ ਮਿੰਟ ਲੱਗਣੇ ਆਪਾਂ ਨੂੰ ਪਹੁੰਚਣ ਨੂੰ।
ਹੂੰ ਬਸ ਆਪਾਂ ਬਾਈਪਾਸ ਉਤਰਾਂਗੇ ਜਾ ਕੇ, ਉੱਥੋਂ ਸਿੱਧਾ ਚੰਡੀਗੜ੍ਹ ਨੂੰ। ਗੜੀ ਪੁਲ ਪਹੁੰਚ ਚੁੱਕੇ। ਲਓ ਜੀ, ਆਪਾਂ ਪਹੁੰਚ ਗਏ ਬਾਈਪਾਸ ਸਮਰਾਲਾ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਗੱਡੀ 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 ਗੱਡੀ। ਕਿੰਨੀ ਵਧੀਆ ਪਾਰਕ ਹੈ ਨਾ।
ਪਾਰਕਾਂ ਤਾਂ ਵਧੀਆ, ਪਾਰਕ ਥੋੜੋ ਇਹ।
ਉਹ ਨੇ
ਨਰਸਰੀ।
ਨਰਸਰੀ।
ਹਾਂ, ਤਿੰਨੇ ਮਗਰ ਬਹਿ ਜੂਗੇ ਤੇ ਨਾਨੀ ਅੱਗੇ ਕਰਨੀ ਆ।
ਨਾਨੀ ਅੱਗੇ ਕਰ ਦਿੰਦੇ ਆਪਾਂ।
ਕਰਾਈ ਨੇ ਜਵਾਕ।
ਜੇ ਤਾਂ ਤੁਸੀਂ ਨਾਨੀ ਨਾਲ ਬਹਿ ਜਾਓ।
ਲਓ ਜੀ, ਆਪਾਂ ਇੱਥੇ ਬਾਈਪਾਸ ਉਤਰ ਗਏ ਸੀਗੇ ਅਤੇ ਸਮਰਾਲੇ ਚੌਂਕ ਦੇ ਵਿੱਚ, ਅਤੇ ਉੱਥੋਂ ਸਿੱਧਾ ਆਪਾਂ ਚੰਡੀਗੜ੍ਹ ਵਾਲੇ ਪੁਲਾਂ ਦੇ ਉੱਪਰ 'ਚ ਹੀ ਜਾਂਦੇ ਹੁੰਦੇ ਹਾਂ। ਅਤੇ ਛੇਤੀ ਇੱਥੇ ਟਾਈਮ ਨਹੀਂ ਲੱਗਦਾ ਹੈਗਾ ਬਾਹਲਾ, ਆਪਾਂ ਨੂੰ ਪੌਣਾ ਕੁ ਘੰਟਾ ਲੱਗਦਾ ਇੱਥੇ ਤੋਂ ਜਾਣ ਨੂੰ। ਅਤੇ ਇੱਥੇ ਮੇਰੇ ਭਰਾ ਹੁਣੀ ਮਿਲ ਗਏ ਸੀ, ਅਸੀਂ ਇੱਥੇ ਉਤਰ ਗਏ ਅਤੇ ਉੱਥੇ ਫਿਰ ਗੱਡੀ ਦੇ ਵਿੱਚ ਬਹਿ ਕੇ ਉਹਨਾਂ ਦੇ ਨਾਲ ਜਾਂਦੇ ਹੁੰਦੇ ਹਾਂ ਅਸੀਂ, ਕਿਉਂਕਿ ਜੀ ਫਿਰ ਬੱਸਾਂ ਦੇ ਵਿੱਚ ਐਡੀ ਦੂਰ ਨੂੰ ਜਾਣਾ ਔਖਾ ਹੈ। ਜਦੋਂ ਇਹ ਜਾਂਦੇ ਨੇ ਨਾ ਉੱਥੇ ਮਿਲਣ, ਅਤੇ ਫਿਰ ਉਦੋਂ ਹੀ ਮੈਂ ਚਲੇ ਜਾਂਦੀ ਹੁੰਦੀ ਹਾਂ। ਬਸ ਸਾਲ 'ਚ ਇੱਕ ਅੱਧੀ ਵਾਰ ਗੇੜਾ ਵੱਜਦਾ ਹੁੰਦਾ ਅਤੇ ਲਾ ਆਈਦਾ ਬਸ, ਸਪੈਸ਼ਲ ਤਾਂ ਜਾ ਨਹੀਂ ਹੁੰਦਾ ਹੈਗਾ। ਅਤੇ ਬਸ ਇੱਦਾਂ ਹੀ ਜਦੋਂ ਜਦੋਂ ਇਹਨਾਂ ਨੇ ਜਾਣਾ ਹੁੰਦਾ ਛੇ ਮਹੀਨੇ ਜੇ ਕਈ ਵਾਰ ਗੇੜਾ ਕੱਢਣ ਹੈ ਨਾ, ਅਤੇ ਫਿਰ ਚਲੇ ਜਾਂਦੀ ਹੁੰਦੀ ਹਾਂ। ਇੱਦਾਂ ਹੈ ਕਿ ਦੂਰ ਦਾ ਸਫ਼ਰ ਆ, ਨਹੀਂ ਇਕੱਲੇ ਜਾ ਸਕਦੇ ਹੈਗੇ, ਨੇੜੇ ਤੇੜੇ ਤਾਂ ਚਲੋ ਚਲੇ ਜਾਈਦਾ ਹੈ ਨਾ। ਅਤੇ ਇੱਥੇ ਪਹੁੰਚ ਗਏ ਸੀਗੇ ਆਪਾਂ ਮੋਹਾਲੀ ਚੰਡੀਗੜ੍ਹ ਰੋਡ 'ਤੇ। ਅਤੇ ਇੱਧਰ ਦੇਖੋ ਕਿੰਨੇ ਵਧੀਆ ਬਾਗ ਨੇ ਇੱਧਰ। ਬਾਗ ਇੱਧਰ ਨਾ ਅੰਬਾਂ ਦੇ ਬਾਗ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਅੰਬ ਲੱਗੇ ਹੋਏ ਨੇ, ਸਾਰੇ ਦਰਖਤ ਅੰਬਾਂ ਦੇ ਹੀ ਨੇ। ਆਪਾਂ ਇੱਥੋਂ ਪਿੰਡ ਨੂੰ ਮੁੜ ਗਏ ਸੀਗੇ ਇਹਨਾਂ ਦੇ ਨੂੰ, ਪੁਲਾਂ ਤੋਂ ਥੱਲੇ ਨੂੰ ਉਤਰ ਉਤਰਿਆ ਸੀਗੀ ਗੱਡੀ। ਅਤੇ ਅੰਬ ਬਹੁਤ ਜ਼ਿਆਦਾ ਲੱਗਿਆ ਹੋਇਆ ਸੀਗਾ ਬਾਗ ਦੇ ਵਿੱਚ, ਅੰਬਾਂ ਨਾਲ ਭਰੇ ਪਏ ਨੇ ਦਰਖਤ। ਜਦੋਂ ਹਨੇਰੀ ਵਗੈਰਾ ਆਉਂਦੀ ਆ ਉਦੋਂ ਝੜ ਜਾਂਦੇ ਨੇ ਹੈ ਨਾ, ਅਤੇ ਨਹੀਂ ਤਾਂ ਫਿਰ ਵਧੀਆ ਲੱਗੇ ਰਹਿੰਦੇ ਨੇ, ਵਧੀਆ ਉਤਰੇ ਆਉਂਦੇ ਨੇ ਹੈ ਨਾ ਅਗਾਂਹ ਜਦੋਂ ਪੱਕ ਜਾਂਦੇ ਨੇ। ਅਤੇ ਬਸ ਜੀ, ਅਸੀਂ ਹੁਣ ਇੱਥੇ ਪਹੁੰਚਣ ਵਾਲੇ ਹਾਂ ਘਰ ਉਹਨਾਂ ਦੇ। ਅਤੇ ਉੱਥੇ ਨਾ ਮੈਂ ਸਿਰਫ ਬੱਚਿਆਂ ਦੀ ਵੀਡੀਓ ਬਣਾਉਂਗੀ, ਕਿਉਂਕਿ ਜੀ ਬਾਕੀ ਹੁਣ ਆਪਾਂ ਕਿਸੇ ਤੋਂ ਪੁੱਛਿਆ ਵੀ ਹੈ ਨਹੀਂ ਵੀ ਵਲੋਗ ਦੇ ਵਿੱਚ ਆਉਂਗੇ ਕਿ ਨਹੀਂ, ਅਤੇ ਆਪਾਂ ਨੇ ਹੋਰ ਕਿਸੇ ਦੀ ਨਹੀਂ ਬਣਾਈ ਸੀਗੀ। ਅਤੇ ਆਪਾਂ ਤੁਹਾਨੂੰ ਮਿਲਾਵਾਂਗੇ ਮੇਰੀ ਭਾਣਜੀ ਨਾਲ, ਛੋਟੀ ਜਿਹੀ ਭਾਣਜੀ ਆ ਉੱਥੇ, ਤੁਹਾਨੂੰ ਉਹਦੇ ਨਾਲ ਮਿਲਾਉਂਦੇ ਹਾਂ।
ਲੈ ਬੋਲ ਬੋਲ ਹੁਣ, ਹੈਲੋ ਗਾਇਸ ਕਹਿ ਹੁਣ। ਨਾ ਕੌਣ ਹੈ ਇਹ? ਇਹ ਹੈਗੀ ਹੈ ਜੀ ਸਾਡੀ ਗੁਰਸੀਰਤ ਕੌਰ, ਮੇਰੀ ਭਾਣਜੀ। ਹਮ ਛੋਟੀ ਜੀ, ਬਹੁਤ ਚਲਾਕ ਹੈ ਇਹ, ਨਟਖਟ ਹੈ ਜੀ। ਹਾਂ, ਆ ਤੁਸੀਂ ਹੁਣ ਬੋਲ, ਨੱਚ ਕੇ ਦਿਖਾ ਤਾਂ, ਨੱਚ ਕੇ ਦਿਖਾ, ਨੱਚ ਕੇ ਦਿਖਾ। ਨੱਚਣਾ ਨਹੀਂ ਹੈ? ਹੂੰ ਇੱਕ ਇਹ ਆ ਸਿਮਰਨ ਕੌਰ ਹੈ ਨਾ, ਸਿਮਰਨ। ਤੇ ਚਲੋ ਲਓ ਜੀ, ਅੱਜ ਬਾਹਰ ਚੱਲਦੇ ਆਪਾਂ, ਬਾਹਰ ਵਾਲੀ ਹਵਾ ਹੈ ਨਾ ਬਾਹਰ।
ਇੱਥੋਂ ਕਿੱਥੇ ਦਿਖਦਾ ਤੁਹਾਡਾ ਫਾਰਮ ਹੈ?
ਆ ਇੱਧਰ ਇੱਧਰ।
ਵਿੱਚ ਜੇ ਨੂੰ ਹੈ ਨਾ। ਆ ਕੇਲੇ ਕਿਸੇ ਕੇਲੇ ਕਿਸੇ ਦੇ ਨੇ? ਆਹ
ਆਹ ਕੇਲੇ ਲੱਗੇ ਹੋਏ ਦਰਖਤ ਕਹਿੰਦੇ ਜਿਹੜੇ ਛੋਟੇ।
ਕੇਲਿਆਂ ਦਾ ਕਹਿੰਦੀ ਆ।
ਓਏ ਰੁੱਤੇ ਜੇ ਤੂੰ ਚੱਲ ਕਰਾਰੀ ਬੋਏ ਵੀ ਆਈ ਬੋਏ।
ਓਏ ਘਰ ਦੇ ਪਿੰਡ ਦੇਖੋ ਜੀ, ਇੱਧਰ ਤਾਂ ਥੋੜਾ ਜਿਹਾ ਹੀ ਆ।
ਓਏ ਇਹ ਕਬੂਤਰ ਕਿੱਥੇ ਹੈ?
ਉਰੇ ਗੁਰਸੀਰਤ ਜੱਸੂ ਚੜ। ਲਓ, ਜਸਕਰਨ ਚੜ ਗਿਆ ਉੱਪਰ।
ਇਸੀ ਇਤਨਾ ਚੜੀ।
ਚਲ ਤੁਹਾਨੂੰ ਉੱਪਰ ਘੁਮਾ ਕੇ। ਪੌੜੀਆਂ ਦੇਖੋ ਕਿੰਨੀਆਂ ਵਧੀਆ ਨੇ ਹਨਾ। ਹੌਲੀ ਹੌਲੀ ਹੌਲੀ, ਇਹ ਤਾਂ ਘੁੰਮ ਘੁੰਮ ਕੇ ਡਰ ਲੱਗਦਾ। ਹਾਂ, ਸਿਖਰ ਤੇ ਆ ਗਏ ਜਮੇ। ਹਾਏ ਬਈ ਕੁੜੀ, ਤੂੰ ਨੰਗੇ ਪੈਰੀ ਆ ਗਈ।
ਅਮਾ ਵਾਲ ਵਾਈ ਵਾਈ ਕਹਿੰਦਾ ਮੈਂ।
ਵਾਈਫਾਈ ਕਿੱਥੇ ਆ?
ਇਹ ਤੂੰ ਕੀ ਕਹਿੰਦੀ ਸੀ ਥੱਲੇ?
ਇਹ ਵਾਈਫਾਈ ਥੋੜਾ ਥੋੜਾ ਇਹ
ਉਹ ਲੈ।
ਇਹ ਰੇਂਜ ਆਉਂਦੀ ਹੈ ਨਾ।
ਇਹ ਵਾਈਫਾਈ ਹੈ ਕਿੱਥੇ ਤੁਹਾਡਾ? ਮੰਮੀ ਜੀ ਤੂੰ ਕੀ ਕਹਿੰਦੀ?
ਕਿੰਨੀ ਸੋਹਣੀ ਹਵਾ ਲੱਗਦੀ ਹੈ।
ਹੈਲੋ ਚਾਚੀ।
ਉਹ ਦੇਖੋ, ਉਹ ਸਾਹਮਣੇ ਇਹਨਾਂ ਦਾ ਪਸ਼ੂਆਂ ਵਾਲਾ ਬਾੜਾ ਇੱਥੇ, ਉਹਦੇ ਸਾਹਮਣੇ ਦਰਖਤਾਂ ਦੇ ਵਿੱਚ
ਓਏ ਚਾਚਾ। ਓਏ ਚਾਚਾ, ਚਾਚਾ।
ਦੂਰ ਆ।
ਹਾਂ, ਉੜਦਾ ਹੈਗਾ ਮਮਾ। ਇਹ ਹੁੰਦੇ ਹੀ ਇਹਨੂੰ ਦਿਖਾਵਾਂ ਕਬੂਤਰ ਆਪਣੇ ਵਾਲੇ।
ਇੱਧਰ ਵੀ ਹੈ ਨਾ, ਇੱਧਰ ਲੋਕ ਪਸ਼ੂ ਵੱਧ ਰੱਖਦੇ ਆ ਨਾ।
ਬਈ।
ਹੂੰ, ਉਹ ਦੇਖੋ।
ਠੀਕ ਹੋ ਮੈਂ ਨੀਚੇ ਚੱਲ ਬਈ।
ਉਹ ਆ ਗਏ
ਕੀ
ਕਬੂਤਰ।
ਕਰਨ ਨੂੰ ਤਾਂ ਉਰੇ ਆ ਕੇ ਵੀ ਕਬੂਤਰਾਂ ਦਾ ਹੀ ਆ। ਕਬੂਤਰ ਦੇਖ ਰਿਹਾ ਉਰੇ ਆਲੇ ਦੁਆਲੇ। ਬਸ ਦੇਖੋ, ਬਹੁਤ ਬੜਾ ਪਿੰਡ ਆ ਇਹ। ਆਲੇ ਦੁਆਲੇ ਇੱਧਰ ਨੂੰ ਦੇਖੋ, ਚੰਡੀਗੜ੍ਹ ਸਾਈਡ ਨੂੰ। ਸਾਰੇ ਉਤਰ ਗਏ ਥੱਲੇ, ਮੈਂ ਹੀ ਰਹਿ ਗਈ। ਜਾਂਦੇ ਥੱਲੇ। ਹਵਾ ਵੀ ਚੱਲ ਰਹੀ ਹੈ, ਧੁੱਪਾਂ ਵੀ ਲੱਗ ਰਹੀ ਆ। ਕੋਠੀ ਦੇਖੋ ਕਿੰਨੀ ਸੋਹਣੀ ਸਾਹਮਣੇ। ਇੱਧਰ ਬੈਠੇ ਪ੍ਰਵਾਸੀ, ਸਾਰੇ ਘਰ ਪਾਏ ਹੋਏ ਨੇ। ਦੇ ਬੱਚੇ ਨੇ, ਇਹਨਾਂ ਦੇ ਬੱਚਿਆਂ ਨੂੰ ਨਹੀਂ ਹੁੰਦਾ ਧੁੱਪਾਂ ਛਾਵਾਂ ਦਾ ਦਿਲ, ਧੁੱਪਾਂ 'ਚ ਖੇਲੀ ਜਾਂਦੇ ਨੇ। ਕਿਵੇਂ ਲੱਗੇ ਹੋਏ ਨੇ ਛੋਟੇ ਛੋਟੇ ਜਿਹੇ ਖੇਲਣ। ਆਪਾਂ ਹੀ ਕਹਿ ਦਿੰਦੇ ਆ ਤੁਹਾਨੂੰ ਧੁੱਪਾਂ ਨਾ ਲੱਗ ਜਾਵੇ, ਚਲੋ ਅੰਦਰ, ਹਨਾ। ਇਹਨਾਂ ਬੱਚੇ ਉਵੇਂ ਖੇਲੀ ਜਾਂਦੇ ਨੇ। ਹੈਂ, ਫੇਰ ਆ ਗਈ ਮੁੜੇ ਇਹਨਾਂ। ਇਹ ਇਹ ਤਾਂ ਬਹੁਤ ਵਧੀਆ ਗੱਲਾਂ ਸੁਣਾਉਂਦੀ ਹੈ। ਗੱਲਾਂ ਨਹੀਂ ਸੁਣਾਉਣੀਆਂ ਅੱਜ
ਓਏ ਚਾਚੀ ਦਾ ਹੈਲੋ।
ਹੈ?
ਕੀ ਆ ਚਾਚੀ ਦਾ?
ਉਰੇ ਤੇਰੇ ਸੱਟ ਕਿੱਥੇ ਲੱਗੀ? ਸੱਟ ਤਾਂ ਦਿਖਾ ਦੇ।
ਕੀ
ਉਰੇ ਗੁਰਸੀਰਤ,
ਦੇ ਚਾਚੀ ਦਾ।
ਉਰੇ ਪੁੱਤ
ਹਾਂ, ਹੈ ਕਿਹੜਾ ਹੈ?
ਚਾਚੀ ਵਰਤ ਰੱਖਦੀ ਹੁੰਦੀ ਆ ਤੇ
ਆਇਆ ਗੁਰਸੀਰਤ, ਉਰੇ।
ਹਾਂ।
ਚੱਕਰੀ।
ਚੱਕ।
ਆਵਾ ਆਵਾ ਆਵਾ।
ਚਲੋ ਚੱਲੀਏ ਫਿਰ ਥੱਲੇ।
ਚਲੋ, ਏ ਰੱਖ ਦੇ ਤੇਰੇ ਮੰਮਾ ਦੇ।
ਚਲਾ ਚੱਲੀ।
ਹਾਏ।
ਤੇਰੇ ਮੰਮਾ ਵਰਤ ਰੱਖ ਦਿੰਦੇ ਆ।
ਹਾਏ, ਓ ਚੰਡੀਗੜ੍ਹ ਦੀਆਂ ਕਲੋਨੀਆਂ ਖੈਰ।
ਕਿੱਥੇ?
ਖੈੜ ਆ ਜੀ ਦਾ ਤਾਂ ਖੈੜ ਹੈ।
ਖੈੜ ਆ ਨਾ।
ਚੰਡੀਗੜ੍ਹ ਦਾ ਉਹ ਪਿੱਛੇ ਜਾਣਾ ਬਿਲਡਿੰਗ ਆ।
ਚਲੋ।
ਕਿੱਡੀਆਂ ਕਿੱਡੀਆਂ ਬਿਲਡਿੰਗਾਂ ਨੇ ਹਨਾ ਇੱਧਰ, ਬਹੁਤ ਬੜੀਆਂ ਬੜੀਆਂ ਨੇ।
ਹਾਂ। ਆਂਦਾ।
ਇੱਥੇ ਪਤਾ ਤਾਂ ਨਹੀਂ ਲੱਗਦਾ ਨਾ ਵੀ ਵੀ ਕਿਹੜੀ ਅੱਡ ਅੱਡ ਆ, ਕੋਲ ਕੋਲ ਨੇ ਜਮੇ ਸਾਰੀਆਂ ਬਿਲਡਿੰਗਾਂ।
ਹਾਂ। ਹਾਂ।
ਤੁਸੀਂ ਇੱਧਰ ਨੂੰ ਜਾਂਦੇ ਹੁੰਦੇ ਵੱਧ ਆ ਕਿ ਇੱਧਰ ਪਿੱਛੇ ਜੇ ਨੂੰ?
ਹਮ। ਇੱਧਰ ਨੂੰ ਜਾਂਦੇ ਜ਼ਿਆਦੇ ਜ਼ਿਆਦੇ, ਇੱਧਰ ਨੂੰ ਵੀ ਜਾਂਦੇ, ਉੱਧਰ ਨੂੰ ਵੀ ਜਾਂਦੇ।
ਅੱਛਾ, ਸ਼ਹਿਰ ਜਮੇ ਨੇੜੇ ਆ ਨਾ।
ਮੈਂ ਤੇ ਬਾਬਾ ਜ਼ਿਆਦਾ ਇੱਧਰ ਨੂੰ ਜਾਂਦੇ ਆ।
ਇੱਧਰ ਨੂੰ ਜਾਂਦੇ ਆ?
ਮੈਂ ਤੇ ਬਾਬਾ।
ਅੱਛਾ, ਬਾਬੇ ਨਾਲ ਜਾਂਦੇ ਨੇ ਹੈ। ਠੀਕ ਆ।
ਦਵਾਈ ਲੈਣ ਜਾਣਾ ਤਾਂ ਜ਼ਿਆਦਾ ਇੱਧਰ ਨੂੰ।
ਇੱਧਰ ਚ ਹੀ ਨੇੜੇ ਪੈ ਜਾਂਦਾ ਹਨਾ ਖੈੜ।
ਹੂੰ ਹੂੰ ਫਿਰ ਡੈਡੀ ਇੱਧਰ ਨੂੰ ਜਾਂਦੇ ਨੇ, ਡੈਡੀ ਨੂੰ ਤਾਂ ਐਂ ਘੁੰਮ ਘੁਮਾ ਕੇ ਜਾਣਾ ਪੈਂਦਾ।
ਉਹ ਕਿਉਂ?
ਹੈਂ?
ਉਹ ਕਿਉਂ?
ਫਿਰ ਇੱਧਰ ਨੂੰ ਜ਼ਿਆਦਾ ਹੈ ਰਾਹ।
ਅੱਛਾ, ਦੁੱਧ ਦੇਣ, ਦੁੱਧ ਪਾਉਣ ਹਨਾ, ਦੁੱਧ ਪਾਉਣ ਕਹਿੰਦੀ ਆ।
ਇੱਧਰ ਨੂੰ ਆਂਦਾ। ਹਾਂ। ਇੱਧਰ ਨੂੰ ਜਾਊਂਗਾ, ਉਹ ਉੱਥੇ ਨੂੰ ਆ ਜਾਊਂਗਾ।
ਜਿਹੜੇ ਆ ਬੈਠੇ ਨੇ ਇਹ ਲੋਕ ਕੌਣ ਨੇ?
ਚੰਗੀ ਚੰਗੀ ਆਹ ਕਿੱਥੇ ਬੈਠ ਹੋ ਰਿਹਾ?
ਹੈ?
ਬਿਹਾਰ ਤੋਂ ਆਏ ਹੋਏ ਨੇ, ਬਿਹਾਰ ਦੇ ਨੇ।
ਵਹਾਂ ਕਿਆ?
ਹਾਂ, ਕਬੂਤਰ ਫੜ ਹੋਣਗੇ ਐਵੇਂ।
ਹਾਂ ਹਾਂ ਕਰਨੇ ਆ ਵਲੌਗ ਬਣਾ ਰਿਹਾ ਉਧਰ।
ਲੈ ਦੱਸੋ,
ਪਾਣੀ ਦਿਖਾ ਕੇ ਆ ਜਾਂਦੇ ਕਬੂਤਰ।
ਇਹ ਵਲੌਗ ਚ ਆਊਗਾ ਗੱਲ। ਚਲ ਚੱਲੀਏ ਥੱਲੇ ਨੂੰ। ਤੂੰ ਪੈਰ ਦੇਖ, ਨੰਗੇ ਪੈਰੀ ਫਿਰਦੀ ਆ। ਗੁਰਸੀਤ ਲੈ ਗਈ ਤੇਰੀ ਚੱਪਲਾਂ।
ਓਏ ਪੈਰ ਚੱਲਦੇ ਰਹੇ।
ਦੇਖੋ ਗਿਰ ਨਾ ਜਾਇਓ, ਹੌਲੀ ਹੌਲੀ ਉਤਰੋ। ਇਹ ਬੈਕ ਸਾਈਡ ਨੂੰ ਉਤਰਦੀ ਆ, ਬੈਕ ਸਾਈਡ। ਕੀ ਲੈਣਾ? ਆ ਦੇ, ਕੀ ਲੈਣਾ? ਉਹ ਇਹਨੂੰ ਚਿੰਗਮ ਦੇ ਦੋ, ਟੌਫੀ, ਟੌਫੀ ਦੋ ਇਹਨੂੰ।
ਚਿੰਗਮ ਨਹੀਂ ਚੱਲ
ਦੇ ਦੇ, ਤੂੰ ਦਿਖਾਈਗਾ ਤੇ ਇਹਨੂੰ।
ਮੇਰੇ ਥੱਪੜ ਵੀ ਪੈਣਗੇ ਦਮਾ ਵੱਡੀ ਸਕ ਮੈਨੂੰ
ਤੇ ਨਹੀਂ ਗੁਰਸੀਰਤ ਇਹ ਉਹਦੇ ਉਹਨੂੰ ਪਤਾ। ਚਲਾਈ ਚਲਾਈ, ਕਿੱਥੋਂ ਚੱਲਦੇ ਨੇ? ਕੀ ਚੀਜ਼? ਕੀ ਕਹਿੰਦਾ? ਛਾਲ ਮਾਰਦਾ ਵਾਰ।
ਮੈਂ ਕਿਹਾ ਉੱਤਰ ਕੇ ਕੇ ਆ ਜਾ, ਕਿਉਂ ਕਹਿੰਦਾ
ਹੂੰ ਨਾਨੀ ਮੰਮੀ ਮੰਮੀ ਉਦੋਂ ਸਾਰਿਆਂ ਦੇ ਸਤਿ ਸ਼੍ਰੀ ਅਕਾਲ ਬੁਲਾਈ ਸੀ।
ਮੈਂ ਇਹ ਗੱਡੀ ਕਿਉਂ ਲਾਈ ਦੀ?
ਹਾਂ, ਸਾਰਿਆਂ ਦੇ ਨੂੰ ਕਿਹਾ, ਕਹਿੰਦਾ ਆਂਟੀ ਸਤਿ ਸ਼੍ਰੀ ਅਕਾਲ। ਅੱਜ ਕਹਦੇ ਤੂੰ ਸਤਿ ਸ਼੍ਰੀ ਅਕਾਲ ਬੁਲਾ ਫਿਰ। ਹਮ, ਚੱਲੀਏ ਫਿਰ ਘਰ ਨੂੰ ਹੁਣ, ਚੱਲੀਏ ਬਈ।
ਸਾਰੇ ਨੂੰ ਹੁਣ ਅਗਲੀ ਵਾਰ ਨੂੰ ਡੱਕ ਲਵਾ ਕੇ ਲੈ ਕੇ ਚੱਲਾਂਗੇ। ਓਏ ਹੋਲੇ ਹੋਲੇ ਰੰਗ ਲਾਂਗੇ ਅਗਲੀ ਵਾਰ। ਇੱਕ ਤਾਂ ਨਾ ਹੋਲੇ ਹੋਲੇ।
ਆ ਇਹਦੇ ਨਾਲ ਸਾਰਾ ਕੁਝ ਕਰ।
ਚਲੋ ਚੱਲੀਏ, ਚਲੋ ਚੱਲੀਏ।
ਚਲੋ ਚੱਲੀਏ।
ਲੋਕਣਾ
ਆ ਗੇਟ ਤਾਂ ਬੰਦ ਨੇ ਯਾਰ।
ਉਹਦੇ ਭਰਨ ਲੱਗੇ ਹੋਏ ਨਹਾਉਣਾ ਓਏ।
ਆਹ
ਉਹ ਲੈ ਉਹਦਾ ਨਹਾਉਣ, ਉਹ
ਕੌਣ ਨਹਾਉਂਦੇ ਨੇ?
ਉਹਦੇ ਬੈਠੇ ਨੇ ਲੋਕ,
ਉਹਦਾ ਨਹਾਉਣ ਦੇ ਉਹਦੇ ਭਰ ਉਹ ਹਾਕ ਮਾਰ ਕੇ ਲਾ ਲਾਂਗੇ, ਉਹਦਾ ਕੀ ਆ।
ਗੇਟ ਤਾਂ ਬੰਦ ਨੇ।
ਤਾਂ ਹੀ ਜਾਲੀਆਂ ਲਾਈ ਹੋਈਆਂ ਨੇ, ਕੋਈ ਬੜੇ
ਉਹ ਬੰਦੇ ਬੰਦੇ ਬੈਠੇ ਨੇ।
ਹਾਂ ਵੀ ਕੋਈ ਵੜੇ ਨਾ ਅੰਦਰ।
ਪੈਸੇ ਲੈਂਦੇ ਹੋਣਗੇ।
ਇਹਨਾਂ ਦਾ ਪਰਸਨਲ ਹੋਊਗਾ ਇਹ।
ਹੋਰ ਦਾ
ਹਾਂ, ਇਹਨਾਂ ਦਾ ਪਤਾ ਹੋ ਸਕਦਾ।
ਹੂੰ।
ਡੈਡੀ, ਇਹ ਜੀ ਜਾਲੀ ਲਾ ਦੀ ਹਨਾ ਤੂੰ ਨਿੰਬੂਆਂ ਨੂੰ।
ਹਾਂ, ਇਹ ਨਾ ਇਹ ਜੀ ਨਹੀਂ ਲੱਗਣੀ, ਬਰੀਕ ਲੱਗੂ।
ਇਹ ਬੰਦ ਕਰ ਲੈ ਹੋਰ ਤੂੰ।
ਕਦ ਲੱਗਣ ਲੱਗਣੇ ਹਲੇ?
ਓਏ ਉਹਦੇ ਰੋਲ, ਉਹਦੇ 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 ਰੋਲ ਮਮਾ ਦਿਖਾ,
ਐਤਕੀ ਜਾਣੀ ਪਾਈਆ ਕੁ ਲੱਗ ਜਾਣਗੇ, ਪਾਈਆ ਜਾਂ ਕਿੱਲੋ ਕੁ ਲੱਗ ਜਾਣਗੇ ਐਤਕੀ, ਅਗਲੇ
ਹੂੰ ਹੂੰ
ਚੱਲ ਸਰਕਾਂਜੀ ਵੀ ਬਣਾ ਕੇ।
ਇੱਧਰ ਆ ਦਿਖਾ।
ਅਗਲੇ ਸਾਲ ਲੱਗ ਜਾਣਗੇ।
ਆ ਰੇ ਆ ਦੇ ਅੰਦਰ ਚੱਲਦੀ।
ਗਾਹਾਂ ਜਾ ਕੇ ਨਿੰਬੂ ਮਹਿੰਗੇ ਹੋ ਜਾਂਦੇ ਨੇ, ਇੱਕ ਸੌ ਵੀਹ ਰੁਪਏ ਕਿਲੋ ਹੋ ਜਾਂਦੇ ਨੇ ਗਰਮੀਆਂ ਜਿਹੀਆਂ 'ਚ।
ਇੱਕ ਸੌ ਸੱਠ ਰੁਪਏ ਕਿਲੋ।
ਮਾਮੇ ਮੈਨੂੰ ਬੁਲਾ ਲਿਆ ਕਰੀ, ਠੀਕ ਆ?
ਇੱਕ ਸੌ ਸੱਠ।
ਆਪਾਂ ਵੇਚ ਆਇਆ ਕਰਨਾ ਟਰੈਕਟਰ ਸਕੰਜੇ ਮਗਰ ਰੱਖ।
ਤੈਨੂੰ ਜ਼ਰੂਰੀ ਪੈਸੇ ਦਿਆ ਕਰਨੇ ਆ, ਮੈਂ ਮੈਂ ਆਪੇ ਵੇਚਿਆ ਕਰੂੰ।
ਹਾਂ, ਮੰਡੀ ਲੈ ਜਾਇਆ ਕਰੀ। ਹਾਂ,
ਹਾਂ,
ਮੰਡੀ ਕੁੱਟਦੇ ਵੀ ਨੀ ਇੱਕ ਜਾਣੇ ਨੂੰ।
ਮੈਂ ਮੱਝਾਂ ਵਾਲੀ ਮੰਡੀ ਥੋੜੋ ਹੈ।
ਤੂੰ
ਡਰਦੇ ਮਾਰੇ ਜਾਂਦਾ ਨੀ ਕੋਈ ਉੱਥੇ, ਮੈਂ ਇਕੱਲਾ ਆ।
ਗੱਲ ਥੋੜਾ।
ਤੂੰ ਤੂੰ ਮੈਨੂੰ ਬਹੁਤ ਬਚਾ ਲੇਗਾ।
ਓਏ, ਫਿਰ ਐਂ ਕਰੇ, ਨਾਲੇ ਨਾਲੇ ਸਾਡੀਆਂ ਸਬਜ਼ੀਆਂ।
ਨਹੀਂ, ਘਰੋਂ ਵੀ ਲੈ ਜਾਂਦੇ ਨੇ, ਘਰੋਂ ਵੀ ਲੈ ਜਾਂਦੇ ਨੇ ਜੇ ਆਪਾਂ ਉਹਨਾਂ ਨੂੰ ਕਹਿ ਦਈਏ।
ਹਾਂ ਹਾਂ
ਘਰੋਂ ਵੀ ਲੈ ਜਾਂਦੇ, ਜਿਨ੍ਹਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਨਾਲ ਵੀ ਸਿੱਧੀ ਗੱਲਬਾਤ ਕਰ ਸਕਦੇ ਆ ਵੀ ਵੀ ਤੂੰ ਕਿੰਨੇ ਰੁਪਈਏ ਨੇ, ਵੀ ਕਿੰਨੇ ਨੂੰ ਚੱਕਦਾ ਆ, ਵੀ ਤੈਨੂੰ ਦੋ ਰੁਪਈਏ ਸਸਤੇ ਦੇ ਦਿੰਦੇ ਆ।
ਹਾਂ, ਸਸਤੇ, ਕਿਉਂਕਿ ਉਹਨਾਂ ਨੂੰ ਫਿਰ ਆਉਣ ਜਾਣ ਦਾ ਤੇਲ ਦਾ ਵੀ ਖਰਚਾ।
ਹਾਂ,
ਹਾਂ, ਵੀ ਨਾਲੇ ਤੈਨੂੰ ਸ਼ੈੱਡ ਲੈ ਕੇ ਆਉਣ ਦੀ ਨਹੀਂ ਚੱਕਰ, ਵੀ ਅਸੀਂ ਲੈ ਕੇ ਛੱਡ ਕੇ ਜਾਵਾਂਗੇ ਤੇਰੇ ਕੋਲ। ਕਈ ਰੇਹੜੇ ਵਾਲਿਆਂ ਨੂੰ ਕਹਿ ਦੇਵੇ, ਗੰਨੇ ਵਾਲਿਆਂ ਨੂੰ, ਜਿਹੜੇ ਗੰਨੇ ਵਾਲੇ ਦੇ ਜੂਸ ਵਾਲੇ ਨੇ, ਉਹਨਾਂ ਨਾਲ
ਨਿੰਬੂ ਦੇ ਆਹ ਦੇ ਹਾਂ ਗੰਨੇ ਦਾ ਜੂਸ ਪੈਂਦਾ।
ਉਹਦੇ ਵਿੱਚ ਪੈਂਦਾ ਆ, ਲਿਮਕੇ ਦਾ ਵੀ ਹੁੰਦਾ ਉਹਨਾਂ ਕੋਲ। ਜਣ
ਲਓ ਜੀ, ਇੱਥੇ ਆਪਾਂ ਮੁੜ ਪਏ ਸੀਗੇ ਵਾਪਸ। ਵਾਪਸ ਆਪਾਂ ਸਾਢੇ ਤਿੰਨ ਵਜੇ ਮੁੜ ਆਏ ਸੀਗੇ। ਤੇ ਦੇਖੋ ਯੂਨੀਵਰਸਿਟੀਆਂ ਕਿੱਡੀਆਂ ਕਿੱਡੀਆਂ ਯੂਨੀਵਰਸਿਟੀਆਂ ਨੇ ਇੱਧਰ, ਬਹੁਤ ਬੜੀਆਂ ਬੜੀਆਂ ਬਿਲਡਿੰਗਾਂ ਨੇ ਜੀ। ਇੰਨਾ ਸੋਹਣਾ ਸ਼ਹਿਰ ਆ, ਬਹੁਤ ਵਧੀਆ ਸ਼ਹਿਰ ਆ। ਪਾਰਕਿੰਗ ਵਗੈਰਾ ਬਹੁਤ ਜ਼ਿਆਦਾ ਹੈ। ਦੇਖੋ ਕਿੰਨੇ ਸੋਹਣੇ ਫਲਾਵਰ ਲੱਗੇ ਹੋਏ ਨੇ, ਪਾਰਕਿੰਗ ਬਹੁਤ ਵਧੀਆ ਇੱਥੇ। ਤੇ ਜਿਹੜਾ ਪੁਲਾਂ ਤੇ ਹਨਾ ਪੁਲ ਬਣ ਗਏ, ਇਹਨਾਂ ਦੀ ਤਾਂ ਬਹੁਤ ਮੌਜ ਆ। ਤੇ ਇਹ ਦੇਖੇ ਸੀਗੇ ਅਸੀਂ ਰਾਹ ਦੇ ਵਿੱਚ ਫੌਜੀ ਫੌਜੀ ਜਾ ਰਹੇ ਸੀਗੇ ਬਾਰਡਰ ਤੇ ਨੂੰ। ਇੱਥੇ ਖੜੇ ਸੀਗੇ ਵਿਚਾਰੇ ਹਨਾ, ਪਤਾ ਨਹੀਂ ਕੀ ਹੋ ਗਿਆ ਸੀਗਾ, ਇੱਥੇ ਖੜੇ ਸੀਗੇ, ਕੁਛ ਪ੍ਰੋਬਲਮ ਆ ਗਈ ਸੀਗੀ ਇਹਨਾਂ ਦੇ ਟਰੱਕ ਵਗੈਰਾ 'ਚ।
ਤੇਲ ਖਤਮ ਹੋ ਗਿਆ ਹੁਣ।
ਦੇਖ ਕੇ ਬਹੁਤ ਮਨ ਖੁਸ਼ ਹੁੰਦਾ ਹੈ ਨਾ ਜਦੋਂ ਆਕੜ ਫੌਜੀ ਵੀਰ ਭਾਈ ਮਿਲ ਜਾਂਦੇ ਨੇ ਰਾਹਾਂ ਦੇ ਵਿੱਚ। ਅੱਗੇ ਅਸੀਂ ਛੋਟੇ ਛੋਟੇ ਬਾਏ ਕਰਦੇ ਹੁੰਦੇ ਸੀ ਇਹਨਾਂ ਨੂੰ, ਅੱਜ ਸਹਿਜ ਨੇ ਕਰੀ ਸੀ, ਖੁਸ਼ ਹੋ ਗਏ ਹਨਾ ਬਾਏ ਕਰੀ ਤੋਂ ਬਾਅਦ ਸਾਰੇ ਹੱਸ ਪਏ ਸਹਿਜ ਨੂੰ ਦੇਖ ਕੇ।
ਇਹ ਹੋ ਲਾਡੀ ਗੰਨ ਉਹ ਨਹੀਂ ਲੈ ਕੇ ਚੱਲੇ, ਇਹ ਟੈਂਕ ਹਨਾ।
ਮੈਂ ਨਹੀਂ ਟੈਕਿੰਗ ਤੇ ਥੱਲੇ ਟਾਇਰ ਹੁੰਦੇ ਲੋਹੇ ਦੇ, ਉਹ ਕੱਢਣਾ।
ਬਹੁਤ ਵਧੀਆ ਲੱਗਦੇ ਨੇ।
ਓਏ ਬਾਈ, ਹੁਣ ਲੜਾਈ ਹੋਊਗੀ, ਉਹ ਤੂੰ ਦੇਖ ਲਈ, ਅੱਜ ਰਾਤ ਨੂੰ ਬੰਬ ਬੈਠਣਗੇ।
ਬਸ ਜੀ ਹੁਣ ਪਹੁੰਚਣ ਵਾਲੇ ਸੀਗੇ ਬਸ ਆਪਾਂ ਸਮਰਾਲਾ।
ਉਹ ਤੈਂ ਅੱਜ ਦੇਖੇ ਨੇ, ਇਹ ਤਾਂ ਕੱਦੇ ਗਏ ਹੋਏ ਨੇ ਉੱਥੇ। ਇਹ ਤਾਂ ਹੁਣ ਜਿਹੜੇ ਰਹਿੰਦੇ ਨੇ ਪਿੱਛੇ ਉਹ ਚੱਲੇ ਨੇ।
ਪਹੁੰਚ ਗਏ ਜੀ ਆਪਾਂ ਸਮਰਾਲਾ ਬਾਈਪਾਸ ਤੇ ਇੱਥੇ ਮੀਂਹ ਪੈ ਗਿਆ ਸ਼ਾਇਦ, ਉਧਰ ਨਹੀਂ ਸੀਗਾ ਮਗਰ ਆਪਣੇ ਪਿੰਡ ਪਤਾ ਨਹੀਂ ਪਿਆ ਹੋਣਾ, ਪਤਾ ਨਹੀਂ, ਉਰੇ ਤਾਂ ਅੱਜ
ਚੱਲ ਠੀਕ ਆ ਫਿਰ, ਆਹ ਸ਼ਹਿਰ ਆ ਗਿਆ ਫਿਰ।
ਆ ਵੀ ਰੇੜੀਆਂ ਉਰੇ ਵੀ ਨਾ ਜੇ ਸਾਲਾ ਮਰ ਗਏ ਸੰਗੇ ਉਹਦੇ ਸਾਹਮਣੇ
ਮੀਂਹ ਪਿਆ ਹੋਇਆ। ਉਹ ਦੂਸਰਾ
ਉਹ ਤਾਂ ਦੂਆ ਏ, ਉਹ ਤਾਂ ਕੈਮੀਕਲ ਵਾਲਾ।
ਤੇ ਹੋਰ ਨੂੰ ਕਿਹੜਾ ਹੈਗਾ।
ਉਹ
ਉਹ ਨਾ ਇੱਧਰ ਸੜਕ ਤੇ ਮਿਲ ਜਾਣਾ।
ਕੁਝ ਨਹੀਂ ਹੋਇਆ ਹੈਗਾ ਇੱਧਰ।
ਨਾ ਮਿਲਿਆ
ਉਹ ਦੇ ਤਾਜ਼ਾ ਗੰਨੇ ਦਾ ਜੂਸ ਸਾਹਮਣੇ।
ਨਾ। ਆਹ ਕਹਿੰਦਾ ਚੁਕੰਦਰ ਉਹ ਉਹ ਭਾਈ ਕੋਲ।
ਯਾਰ ਸਾਡੇ ਚੁਕੰਦਰ ਹੋਰ ਚੁਕੰਦਰ ਮਿਲਣੀ ਆ
ਅੱਛਾ, ਨਹੀਂ।
ਚੁਕੰਦਰ ਕੀ ਹੁੰਦੀ ਹੈ?
ਇਹ ਇੱਥੋਂ ਬਰਗਰ ਖਾ ਲੈਂਦੇ।
ਆ ਤੈਨੂੰ ਖਿਲਾਉਂਦੀ ਤੈਨੂੰ ਬਰਗਰ ਤਲਿਆ ਹੋਇਆ ਨਸ਼ਾ।
ਉਹ
ਉਹ ਹੈ ਨਹੀਂ ਮਸ਼ੀਨ ਨਹੀਂ, ਉਂਝੋ ਲਿਖਿਆ ਤਾਜ਼ਾ ਗੰਨੇ ਦਾ ਜੂਸ ਖਾਲੀ ਆ।
ਲੈ ਵਿਚਾਰੇ ਨੇ ਰਹਿ ਜਾਣਾ।
ਚਲੋ ਗਾਹਾਂ ਹੈਗਾ, ਉੱਥੇ ਪਿੰਡ ਆਉਂਦਾ ਇੱਕ ਉਹ ਕੀ ਆ ਵਾਲਿਓ।
ਨਹੀਂ ਬਾਲਿਓ ਕਿੱਥੇ ਆ ਹੁਣ? ਨਹੀਂ ਹੈਗਾ ਕਿਤੇ ਵੀ। ਲਓ ਜੀ, ਆਪਾਂ ਖੜ ਗਏ ਇੱਥੇ ਸਮਰਾਲਾ ਆਪਾਂ ਟੱਪੇ। ਹੁਣ ਜਸਕਰਨ ਕਹਿੰਦਾ ਗੰਨੇ ਦਾ ਜੂਸ ਪੀਣਾ। ਹੁਣ ਇੱਥੇ ਪੀ ਰਹੇ ਹਾਂ ਆਪਾਂ ਗੰਨੇ ਦਾ ਜੂਸ। ਲੱਗੇ ਨੇ ਜੂਸ ਕਰਾਉਣ। ਲਓ ਜੀ, ਬਸ ਥੋੜਾ ਜਿਹਾ ਤੱਕ ਪਹੁੰਚ ਜਾਂਗੇ ਆਪਾਂ ਘਰੇ। ਘਰੇ ਜਾ ਕੇ ਫਿਰ ਧਾਰਾਂ ਦਾ ਵੀ ਟਾਈਮ ਹੋ ਗਿਆ, ਧਾਰਾਂ ਵੀ ਚੋਣੀਆਂ ਨੇ ਜਾ ਕੇ। ਸਾਢੇ ਚਾਰ ਹੋ ਚੁੱਕੇ ਨੇ ਇੱਥੇ ਆਪਾਂ। ਬਸ ਜਾਂਦੀ ਸਾਰ ਧਾਰਾਂ ਦੇ ਧਾਰਾਂ 'ਚ ਲੱਗ ਜਾਂਗੇ ਜਾ ਕੇ ਪਸ਼ੂਆਂ 'ਚ। ਘਰੇ ਤਾਰਿਆ ਆਊਗਾ ਲਾਡੀ ਆਪਾਂ ਨੂੰ। ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਘਰੇ ਜਾ ਕੇ। ਲਓ ਜੀ, ਪੀਓ ਗੰਨੇ ਦਾ ਜੂਸ।
ਮਾਮੇ ਆਹੀ ਬੱਸ ਚਾਹੀਦੀ।
ਲਓ ਜੀ, ਆਪਾਂ ਪਹੁੰਚ ਗਏ ਸੀ ਘਰੇ। ਉਸ ਤੋਂ ਬਾਅਦ ਆ ਕੇ ਧਾਰਾਂ ਵਗੈਰਾ ਚੋਈਆਂ, ਸਾਰਾ ਕੰਮ ਨਿਬੇੜਿਆ ਤੇ ਹੁਣ ਮੈਂ ਲੱਗੀ ਹੋਈ ਹਾਂ ਧਨੀਆ ਚੀਰਨ ਤੇ ਆਪਣੀ ਸਬਜ਼ੀ ਧਰੀ ਹੋਈ ਆ ਇੱਧਰ। ਦੇਖ ਲਓ, ਸਬਜ਼ੀ ਧਰੀ ਆਪਾਂ ਨੇ ਚੱਪਣ ਕੱਦੂ ਆਲੂ ਪਾ ਕੇ। ਬਸ ਫਟਾਫਟ ਸਾਰੇ ਕੰਮ ਕਰੇ। ਹੁਣ ਮੈਂ ਕਿਹਾ ਧਨੀਆ ਚੀਰ ਕੇ ਪਾ ਦਾਂ। ਬਾਕੀ ਜੀ ਆਪਾਂ ਨੇ ਆਪਣੀ ਵੀਡੀਓ the and ਵੀ ਕਰਨਾ ਹੈ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਤੁਹਾਨੂੰ ਥੋੜੀ ਵੀਡੀਓ ਬਣਾ ਕੇ ਪਾ ਦਈਏ। ਬਾਕੀ ਜੀ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।